ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸ਼ਾਮ ਦਾ ਸਵਾ ਤਿੰਨ ਦਾ, ਸਵਾ ਤਿੰਨ ਹੋ ਗਏ ਤੇ ਮੈਂ ਲੈ ਕੇ ਆਈ ਚਾਹ ਕਰਕੇ, ਚਾਹ ਪੀਂਦੇ ਹਾਂ, ਨਾਲ ਥੋੜ੍ਹੀ ਜਿਹੀ ਲੈਂਦੇ ਹਾਂ ਪੰਜੀਰੀ। ਫਿਰ ਉਸ ਤੋਂ ਬਾਅਦ ਚਾਹ ਪੀਣ ਤੋਂ ਬਾਅਦ ਮੈਂ ਸ਼ੁਰੂ ਕਰੂੰਗੀ ਕਿਚਨ ਦੀ ਸਫਾਈ, ਹੈ ਨਾ। ਜਿਵੇਂ ਹੁਣ ਡੇਢ ਮਹੀਨੇ ਤੋਂ ਵੀ ਜ਼ਿਆਦਾ ਹੋ ਗਿਆ ਮੈਂ ਕਿਚਨ ਦੀ ਸਫਾਈ ਨਹੀਂ ਕਰੀ ਤੇ ਕਿਚਨ ਦੀ cleaning ਸ਼ੁਰੂ ਕਰਦੇ। ਮੈਂ ਹਰ ਮਹੀਨੇ ਮਹੀਨੇ ਤੋਂ ਮੈਂ ਕਰਦੀ ਹੁੰਦੀ, ਪਰ ਇਸ ਵਾਰ ਲੇਟ ਹੋ ਗਈ ਤੇ ਕਿਚਨ ਦੀ ਸਾਫ਼ ਸਫਾਈ ਸ਼ੁਰੂ ਕਰੂੰ, ਕਿਉਂਕਿ ਅੱਜ ਮੈਂ ਸ਼ਾਮ ਨੂੰ ਸਬਜ਼ੀ ਨਹੀਂ ਬਣਾਉਣੀ, ਮੇਰੇ ਕੋਲ ਆਲਰੇਡੀ ਦੋ ਸਬਜ਼ੀਆਂ ਬਣੀਆਂ ਪਈਆਂ ਨੇ। ਤੇ ਮੈਂ ਕਿਹਾ ਚਲੋ ਟਾਈਮ ਨਹੀਂ ਵੇਸਟ ਕਰਦੇ, ਫਿਰ ਮੈਂ ਉਹੀ ਕਿਚਨ ਦੀ cleaning ਸ਼ੁਰੂ ਕਰ ਲੂੰਗੀ ਆਪਣੀ, ਹੈ ਨਾ। ਬਾਹਰ ਅੱਜ ਬਹੁਤ ਬਹੁਤ ਹਵਾ ਚੱਲ ਰਹੀ ਹੈ, ਠੰਡ ਇੰਨੀ ਹੋਈ ਪਈ ਹੈ, ਧੁੱਪ ਵੀ ਨਿਕਲੀ ਸੀ ਪਰ ਧੁੱਪ ਦਾ ਪਤਾ ਹੀ ਨਹੀਂ ਲੱਗਦਾ ਕਿਉਂਕਿ ਹਵਾ ਚੱਲ ਰਹੀ ਹੈ। ਔਰ ਅੱਜ ਤਰੀਕ ਹੈਗੀ ਆ ਉੱਨੀ ਦਸੰਬਰ, ਦਿਨ ਵੀਰਵਾਰ, ਥਰਸਡੇ, ਹੈ ਨਾ, ਉੱਨੀ ਦਸੰਬਰ। ਅੱਜ ਬਹੁਤ ਹਵਾ ਚੱਲ ਰਹੀ ਠੰਡੀ ਬਾਹਰ। ਅੱਜ ਬਾਹਰ ਮੈਂ ਥੋੜ੍ਹਾ ਟਾਈਮ ਬੈਠੀ ਸੀਗੀ, ਸਿਰ ਨਹਾਤੀ ਸੀ ਤੇ ਫਿਰ ਉਸ ਤੋਂ ਬਾਅਦ ਮੈਂ ਅੰਦਰ ਆ ਗਈ, ਬਹੁਤ ਹਵਾ ਚੱਲ ਰਹੀ ਸੀ, ਮੈਂ ਕਿਹਾ ਬਿਮਾਰ ਵੀ ਨਾ ਹੋ ਜਾ। ਹੁਣ ਚਾਹ ਇੰਜੋਏ ਕਰਦੇ ਹਾਂ, ਚਾਹ ਪੀ ਕੇ ਫਿਰ ਆਪਾਂ ਲੱਗਦੇ ਆਪਣੇ ਕੰਮ ਤੇ। ਕਿਚਨ ਸਾਫ਼ ਹੋ ਜੂ, ਫਿਰ ਮੈਨੂੰ ਮਹੀਨੇ ਦੀ ਤਸੱਲੀ ਹੋ ਜੂ ਵੀ ਮਹੀਨਾ ਮੇਰਾ ਆਰਾਮ ਨਾਲ ਲੰਘ ਜੂ। ਹੁਣ ਕਿਚਨ ਕਾਫੀ ਗੰਦੀ ਹੋਈ ਪਈ ਹੈ, ਮੈਨੂੰ ਆਦਤ ਆ ਮਹੀਨੇ ਤੋਂ ਸਾਫ਼ ਕਰਨ ਦੀ, ਜਦੋਂ ਮਹੀਨੇ ਤੋਂ ਟਾਈਮ ਜ਼ਿਆਦਾ ਹੋ ਗਿਆ ਤਾਂ ਫਿਰ ਉਹ ਹੌਲੀ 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 ਕਰਕੇ ਜ਼ਿਆਦਾ ਗੰਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਚਲੋ ਜੀ, ਪੀ ਆਪਾਂ ਚਾਹ ਹੁਣ। ਇਹ ਮਾਰਨਿੰਗ ਦਾ ਕਲਿੱਪ। ਅੱਜ ਮਾਰਨਿੰਗ ਵਿੱਚ ਮੈਂ ਬਣਾਈ ਸਬਜ਼ੀ, ਗਾਜਰ ਮਟਰ ਆਲੂ ਦੀ ਮਿਕਸ ਸਬਜ਼ੀ। ਸਬਜ਼ੀ ਬਹੁਤ ਟੇਸਟੀ ਬਣੀ ਸੀ। ਜਿਵੇਂ ਗਾਜਰਾਂ ਇੰਨੀਆਂ ਵਧੀਆ, ਉਹ ਲਾਲ ਜਿਹੀਆਂ ਨਾ ਗਾਜਰ ਆਉਣ ਨਹੀਂ ਲੱਗੇ ਮਿੱਠੇ ਮਿੱਠੇ, ਪਰ ਸਬਜ਼ੀ ਅੱਛੀ ਬਣੀ ਸੀ। ਤੇ ਔਰ ਇੱਧਰ ਮੈਂ ਆਪਣਾ ਰੈਡੀ ਕੀਤਾ ਸੀ ਬ੍ਰੇਕਫਾਸਟ, ਪਨੀਰ ਪਿਆ ਸੀ, ਵਿੱਚ ਸਬਜ਼ੀਆਂ ਪਾ ਕੇ ਚੀਜ਼ ਚਿੱਲੀ ਟਾਈਪ ਬਣਾ ਲਿਆ, ਪਿਆਜ਼, ਸ਼ਿਮਲਾ ਮਿਰਚ, ਟਮਾਟਰ ਪਾ ਕੇ। ਤੇ ਨਾਲ ਮੈਂ ਰੋਟੀ ਦਾ ਵੀ ਸੈਟਅਪ ਤਿਆਰ ਕਰ ਲਿਆ। ਸੱਸ ਮੇਰੀ ਤਿਆਰ ਹੀ ਸੀ ਵੀ ਚਲ ਫੁਲਕੇ ਫਲਕੇ ਬਣਾ ਦਾਂ, ਪਰ ਪਹਿਲਾਂ ਮੈਂ ਆਪਣਾ ਬ੍ਰੇਕਫਾਸਟ ਕਰਦੀ ਹੁੰਦੀ, ਫਿਰ ਫੁਲਕਾ ਬਣਾਉਂਦੀ ਹੁੰਦੀ ਹਾਂ। ਤੇ ਅੱਜ ਮਾਰਨਿੰਗ ਵਿੱਚ ਮੈਂ ਬਣਾਇਆ ਸੀ ਇੱਕ ਬਾਕਸ ਦਾ ਡੀ ਆਈ ਵਾਈ ਬਣਾਇਆ ਸੀਗਾ, ਬਾਕਸ ਆਰਗੇਨਾਈਜ਼ਰ ਬਣਾਇਆ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂ। ਪਹਿਲਾਂ ਮੈਂ ਇਹ ਬਾਕਸ ਬਾਹਰ ਸੁੱਟਤਾ ਸੀ, ਜਿਹਦੇ ਵਿੱਚ ਉਹ ਵਾਸ਼ਿੰਗ ਮਸ਼ੀਨ ਦਾ ਲਿਕੁਇਡ ਆਇਆ ਸੀ ਨਾ, ਮੈਂ ਬਾਕਸ ਬਾਹਰ ਸੁੱਟਤਾ, ਪਰ ਬਾਕਸ ਇੰਨਾ ਜ਼ਿਆਦਾ ਮਜ਼ਬੂਤ ਸੀ, ਬਾਹਰ ਸੁੱਟਤਾ। ਫਿਰ ਮੈਂ ਅੱਜ ਬਾਹਰੋਂ ਮੈਂ ਚੱਕ ਲਈ, ਜੋ ਮੈਂ ਦੇਖਿਆ ਇਹਨੂੰ ਅੱਛੀ ਤਰ੍ਹਾਂ, ਇੰਨਾ ਜ਼ਿਆਦਾ ਹੈਵੀ ਬਾਕਸ ਸੀ, ਬਹੁਤ ਹੀ ਮੋਟਾ ਬਾਕਸ ਸੀਗਾ, ਮਜ਼ਬੂਤ ਪੂਰਾ। ਫਿਰ ਮੈਂ ਕਿਹਾ ਚਲੋ ਇਹ ਬਾਕਸ ਤਾਂ ਸੁੱਟਣ ਵਾਲਾ ਹੈ ਨਹੀਂ, ਇਹ ਤਾਂ ਬਹੁਤ ਕੰਮ ਆਊਗਾ। ਫਿਰ ਮੈਂ ਚੱਕ ਲਈ ਅੱਜ ਤੇ ਇਹਦਾ ਮੈਂ ਆਪਾਂ ਕਰਦੇ ਹਾਂ ਡੀ ਆਈ ਵਾਈ ਆਰਗੇਨਾਈਜ਼ਰ ਬਣਾਉਣਾ ਇੱਕ। ਤੇ ਜਿਹੜੇ ਉੱਪਰ ਡੱਬੇ ਦੇ ਇਹ ਫਲੈਪਸ ਨੇ, ਇਹ ਮੈਂ ਕੱਟ ਦੂੰਗੀ, ਇਹਦੇ ਢੱਕਣ ਜਿਹੇ ਲੱਗੇ ਹੋਏ ਜਿਹੜੇ ਉੱਪਰ, ਇਹ ਆਪਾਂ ਕੱਟ ਦਾਂਗੇ ਕਿਉਂਕਿ ਇਹ ਕੰਮ ਦੇ ਨਹੀਂ ਹੈਗੇ। ਡੱਬਾ ਆਲਰੇਡੀ ਮਜ਼ਬੂਤ ਹੈ, ਜੇ ਡੱਬਾ ਹਲਕਾ ਹੋਵੇ ਫਿਰ ਆਪਾਂ ਇਹਨੂੰ ਅੰਦਰ ਫੋਲਡ ਕਰਕੇ ਪੇਸਟ ਕਰ ਸਕਦੇ, ਪਰ ਇਹ ਡੱਬਾ ਹੀ ਬਹੁਤ ਜ਼ਿਆਦਾ ਮਜ਼ਬੂਤ ਹੈ, ਤਾਂ ਹੀ ਉਸ ਕਰਕੇ ਮੈਨੂੰ ਲਾਲਚ ਹੋ ਗਿਆ ਵੀ ਇੰਨਾ ਮਜ਼ਬੂਤ ਡੱਬਾ ਘੱਟ ਹੀ ਮਿਲਦਾ। ਬਾਕੀ ਹਲਕੇ ਫੁਲਕੇ ਤਾਂ ਘਰੇ ਆਉਂਦੇ ਹੀ ਰਹਿੰਦੇ ਨੇ। ਤੇ ਆਪਾਂ ਹੁਣ ਇਹਨੂੰ ਕਵਰ ਕਰ ਲਾਂਗੇ ਇੱਕ ਰੈਪਿੰਗ ਪੇਪਰ ਨਾਲ, ਗਿਫਟ ਰੈਪਿੰਗ ਪੇਪਰ ਹੁੰਦੇ ਨੇ, ਉਹਦੇ ਨਾਲ ਰੈਪ ਕਰਨਾ। ਈਜ਼ੀਲੀ ਆਪਾਂ ਨੂੰ ਸਟੇਸ਼ਨਰੀ ਸ਼ੋਪ ਤੋਂ ਅੱਠ ਦਸ ਰੁਪਏ ਦਾ ਇੱਕ ਸ਼ੀਟ ਮਿਲ ਜਾਂਦੀ ਹੁੰਦੀ ਹੈਗੀ। ਤੇ ਨਾਲ ਯੂਜ਼ ਕਰਾਂਗੇ ਫੈਵੀਕੋਲ। ਬਸ ਆਹ ਦੋ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ, ਫੈਵੀਕੋਲ ਤੇ ਗਿਫਟ ਰੈਪਿੰਗ ਪੇਪਰ।
ਮੈਂ ਗਿਫਟ ਪੈਪ ਮੈਂ ਨਾ ਗਿਫਟ ਰੈਪਿੰਗ ਪੇਪਰ ਇਕੱਠੇ ਘਰੇ ਲਿਆ ਕੇ ਰੱਖਦੀ ਹੁੰਦੀ ਹਾਂ, ਪੰਜ ਦਸ ਸ਼ੀਟਾਂ ਮੈਂ ਇਕੱਠੀਆਂ ਲਿਆ ਕੇ ਰੱਖਦੀ ਹੁੰਦੀ ਵੀ ਕਿਤੇ ਨਾ ਕਿਤੇ ਕੰਮ ਆ ਜਾਂਦਾ। ਅੱਜ ਮੇਰੇ ਕੋਲ ਫਾਈਨਲੀ ਇਹ ਦੋ ਸ਼ੀਟਸ ਪਏ ਸੀ। ਮੈਂ ਕਿਹਾ ਪਹਿਲਾਂ ਮੈਂ ਆਈਡੀਆ ਲਿਆ, ਮੈਂ ਕਿਹਾ ਦੋ ਸ਼ੀਟਸ ਨਾਲ ਮੇਰਾ ਕੰਮ ਚੱਲ ਜੂਗਾ, ਅਤੇ ਫਿਰ ਮੈਨੂੰ ਲੱਗਿਆ ਵੀ ਚਲੋ ਦੋ ਸ਼ੀਟਸ ਬਹੁਤ ਹੋਣੀਆਂ ਨੇ, ਅਤੇ ਦੋ ਸ਼ੀਟਸ ਇਹਦੇ ਆਰਾਮ ਨਾਲ ਆ ਗਈਆਂ। ਵੱਧ ਹੀ ਆਈਆਂ ਸੀ, ਕੁਛ ਮੈਂ ਪੀਸ ਵਗੈਰਾ ਬਚੇ ਪਏ ਸੀ, ਉਹ ਮੇਰੇ ਮੈਂ ਜੋੜੇ। ਅਤੇ ਫੈਵੀਕੋਲ ਨਾਲ ਇੱਦਾਂ ਆਪਾਂ ਸਾਰੇ ਸਾਈਡਸ 'ਤੇ ਪੇਸਟ ਕਰ ਦਾਂਗੇ, ਜਿਹੜਾ ਐਕਸਟਰਾ ਸ਼ੀਟ ਹੋਊਗੀ ਆਪਾਂ ਅੰਦਰ ਫੋਲਡ ਕਰ ਦਾਂਗੇ। ਬਹੁਤ ਹੀ ਸਿੰਪਲ ਆ, ਬਹੁਤ ਹੀ ਈਜ਼ੀ, ਔਰ ਕੰਮ ਇੰਨੇ ਆਉਂਦੇ ਨੇ ਔਰਗਨਾਈਜ਼ਰ, ਬਹੁਤ ਜ਼ਿਆਦਾ ਕੰਮ ਆਉਂਦੇ ਨੇ। ਬਸ ਸਿਰਫ ਪਾਣੀ ਵਾਲੀ ਜਗ੍ਹਾ ਆਪਾਂ ਇਹਨੂੰ ਯੂਜ਼ ਨਹੀਂ ਕਰ ਸਕਦੇ, ਬਾਕੀ ਤੁਸੀਂ ਬਿਨਾਂ ਪਾਣੀ ਤੋਂ ਜਿੱਥੇ ਮਰਜ਼ੀ ਇਹਨੂੰ ਯੂਜ਼ ਕਰੋ। ਸਟੱਡੀ ਟੇਬਲ 'ਤੇ, ਬੱਚਿਆਂ ਦੀ ਕਬਰਡ ਵਿੱਚ ਸਟੇਸ਼ਨਰੀ ਆਈਟਮਸ ਰੱਖਣ ਲਈ, ਆਪਣੇ ਕੱਪੜੇ ਰੱਖਣ ਲਈ, ਕਿਚਨ ਦੀ ਐਕਸਟਰਾ ਗਰੋਸਰੀ ਰੱਖਣੀ ਆ, ਕੋਈ ਐਕਸਟਰਾ ਕੰਟੇਨਰ ਪਏ ਨੇ ਹੈ ਨਾ, ਬੱਚਿਆਂ ਦੇ ਟਿਫਨ ਬੋਟਲ, ਕੋਈ ਐਕਸਟਰਾ ਕੁਛ ਸਮਾਨ ਪਿਆ ਆਪਾਂ ਇਹਦੇ ਵਿੱਚ ਆਪਾਂ ਰੱਖ ਸਕਦੇ ਹਾਂ। ਉੱਪਰ ਵਾਲੇ ਖਾਨੇ ਵਿੱਚ ਮੋਸਟਲੀ ਆਪਣਾ ਹੱਥ ਨਹੀਂ ਆਉਂਦਾ ਹੁੰਦਾ ਨਾ, ਆਪਾਂ ਕੀ ਆਪਾਂ ਰੱਖੀਏ, ਕਿਵੇਂ ਚੱਕੀਏ। ਤਾਂ ਉੱਪਰ ਵਾਲੇ ਖਾਨਿਆਂ ਲਈ ਕਬਰਡਸ 'ਚ ਜਾਂ ਆਪਣੀ ਪੈਂਟਰੀ ਕਬਰਡਸ 'ਚ ਆਪਾਂ ਇਹ ਬਾਕਸ ਯੂਜ਼ ਕਰ ਸਕਦੇ ਹੁੰਦੇ। ਮੈਂ ਵੀ ਆਪਣੇ ਬਾਕਸ ਹੀ ਲਗਾਇਆ ਹੋਇਆ ਪੈਂਟਰੀ ਵਿੱਚ ਉੱਪਰ। ਅਤੇ ਉਸ ਤੋਂ ਬਾਅਦ ਜਿਹੜੀ ਸ਼ੀਟ 'ਤੇ ਆਪਾਂ ਕੋਰਨਰਸ ਨੇ ਆਪਾਂ ਇਹ ਕੱਟ ਲਾਂਗੇ, ਕੱਟ ਕੇ ਅੰਦਰ ਫੋਲਡ ਕਰ ਲਾਂਗੇ। ਬਹੁਤ ਹੀ ਈਜ਼ੀ ਹੁੰਦਾ ਇਹਨੂੰ ਕਵਰ ਕਰਨਾ। ਤੁਸੀਂ ਚਾਹੋ ਤਾਂ ਕਿਸੇ ਵੀ ਕੋਈ ਫਾਲਤੂ ਕੱਪੜੇ ਨਾਲ ਵੀ ਇਹਨੂੰ ਰੈਪ ਕਰ ਸਕਦੇ ਹੋ, ਕਵਰ ਕਰ ਸਕਦੇ ਹੋ। ਕੋਈ ਵੀ ਐਕਸਟਰਾ ਕੱਪੜਾ ਘਰੇ ਪਿਆ, ਚਾਹੇ ਨਵਾਂ ਚਾਹੇ ਪੁਰਾਣਾ, ਉਹਦੇ ਨਾਲ ਵੀ ਕਰ ਸਕਦੇ ਹੋ। ਮੈਂ ਗਿਫਟ ਰੈਪਿੰਗ ਨਾਲ ਹੀ ਕਰਦੀ ਹੁੰਦੀ, ਇਹ ਨਾ ਈਜ਼ੀ ਹੋ ਜਾਂਦਾ ਨਾ ਫਿਰ ਸ਼ੀਟ ਇਹ ਸਫਾਈ ਨਾਲ ਵੀ ਫੋਲਡ ਹੁੰਦੀ ਹੈ, ਰੈਪ ਹੁੰਦੀ ਹੈ, ਅਤੇ ਈਜ਼ੀ ਵੀ ਹੋ ਜਾਂਦਾ ਕੰਮ ਆਪਣਾ। ਕੱਪੜੇ 'ਚ ਇਹ ਹੁੰਦਾ ਥੋੜ੍ਹਾ ਵਾਲ 'ਚ ਪੈਣ ਦੇ ਡਰ ਹੁੰਦੇ ਨੇ, ਅਤੇ ਸ਼ੀਟ ਈਜ਼ੀਲੀ ਰੈਪ ਹੋ ਜਾਂਦੀ ਆ। ਜਿਹੜੀ ਐਕਸਟਰਾ ਸ਼ੀਟਸ ਮੈਂ ਅੰਦਰ ਕਰਤੀ ਫੋਲਡ ਉਹ, ਅਤੇ ਇਸ ਤਰੀਕੇ ਨਾਲ ਇਹ ਬਾਕਸ ਮੈਂ ਕਰ ਲਿਆ ਰੈਡੀ। ਅੰਦਰ ਬੇਸ 'ਤੇ ਵੀ ਮੈਂ ਇੱਕ ਇਹਦੇ ਅੰਦਰ ਗੱਤਾ ਲਗਾ ਤਾ, ਜਿਹੜੇ ਉੱਪਰੋਂ ਫਲੈਪਸ ਕੱਟੇ ਸੀ ਨਾ, ਉਹ ਮੈਂ ਜੋੜ ਕੇ ਉੱਪਰ ਐਕਸਟਰਾ ਇੱਕ ਸ਼ੀਟ ਦਾ ਮੇਰੇ ਕੋਲ ਪੀਸ ਪਿਆ ਸੀ, ਉਹ ਲਗਾ ਕੇ ਅਤੇ ਬੇਸ ਬਣਾ ਤਾ ਤਾਂ ਕਿ ਬੇਸ ਹੋਰ ਵੀ ਮਜ਼ਬੂਤ ਹੋ ਜੇ। ਇਸ ਤਰੀਕੇ ਨਾਲ ਆਪਣਾ ਬਾਕਸ ਰੈਡੀ ਹੈ। ਹੁਣ ਇਹਦੇ ਵਿੱਚ ਆਪਾਂ ਕੁਛ ਵੀ ਪਾ ਸਕਦੇ। ਇਵਨ ਤੁਸੀਂ ਰੂਮ ਵਿੱਚ ਰੱਖ ਲਓ, ਬੱਚਿਆਂ ਦੇ ਛੋਟੇ ਮੋਟੇ ਟੋਇਸ ਨੇ, ਬੱਚੇ ਇੱਧਰ ਉੱਧਰ ਸੁੱਟ ਦਿੰਦੇ ਨੇ, ਇਕੱਠੇ ਕਰਕੇ ਇਹਦੇ ਵਿੱਚ ਫੇਰ ਪਾ ਦਿਓ, ਹੈ ਨਾ। ਜਾਂ ਬੱਚਿਆਂ ਦੇ ਕੈਪਸ ਨੇ, ਕੋਟੀਆਂ ਨੇ ਛੋਟੇ ਛੋਟੀਆਂ, ਕੋਈ ਕੱਪੜੇ, ਨਿੱਕੇ ਮੋਟੇ ਸਵੈਟਰ ਵਗੈਰਾ, ਉਹ ਵੀ ਪਾ ਦਿਓ। ਆਪਣੇ ਬੈੱਡ ਸਾਈਡ 'ਤੇ ਰੱਖ ਦੋਗੇ ਇੱਕ ਅੱਛਾ ਜਿਹਾ ਪੇਪਰ ਲਗਾ ਕੇ, ਅੱਛੇ ਜਿਹੇ ਪ੍ਰਿੰਟ ਵਾਲਾ, ਤਾਂ ਉਹ ਵੀ ਸੋਹਣਾ ਲੱਗੂਗਾ ਪਿਆ ਰੂਮ ਵਿੱਚ। ਅਤੇ ਮੈਂ ਇਹਨੂੰ ਯੂਜ਼ ਕਰ ਰਹੀ ਹਾਂ ਆਪਣੀ ਕਬਰਡ ਵਿੱਚ। ਆਪਣੀ ਕਬਰਡ ਵਿੱਚ ਮੈਂ ਇਸ ਤਰ੍ਹਾਂ ਟਿਕਾ ਲਿਆ ਇਹ। ਪਹਿਲਾਂ ਇੱਥੇ ਮੇਰੇ ਗਰਮੀ ਵਾਲੇ ਦੁਪੱਟੇ ਹੁੰਦੇ ਸੀ ਕਾਟਨ ਦੇ, ਹੁਣ ਮੈਂ ਉਹ ਬਾਕਸ ਚੱਕਤਾ ਅਤੇ ਇਹ ਬਾਕਸ ਮੈਂ ਇੱਥੇ ਰੱਖ ਲੈਂਦੀ ਹਾਂ ਕਬਰਡ ਵਿੱਚ। ਇਹਦੇ ਨਾਲ ਇੱਕ ਪਾਰਟੀਸ਼ਨ ਵੀ ਹੋ ਜਾਂਦਾ। ਮੈਂ ਇਸ ਤਰੀਕੇ ਨਾਲ ਰੱਖ ਰਹੀ ਹਾਂ, ਦੂਸਰੀ ਤਰ੍ਹਾਂ ਖੜਮਾ ਨਹੀਂ ਰੱਖ ਰਹੀ, ਕਿਉਂਕਿ ਉਵੇਂ ਕੱਪੜੇ ਕੱਢਣੇ ਔਖੇ ਨੇ। ਇਸ ਤਰੀਕੇ ਨਾਲ ਕੱਪੜੇ ਕੱਢਣੇ ਸੌਖੇ ਨੇ ਇਹਦੇ ਵਿੱਚੋਂ। ਬਾਕੀ ਤੁਸੀਂ ਆਪਣੀ ਨੀਡ ਅਕੋਰਡਿੰਗ, ਆਪਣੀ ਅਲਮਾਰੀ 'ਚ ਜਗ੍ਹਾ ਦੇ ਅਕੋਰਡਿੰਗ ਹੈ ਨਾ, ਜਿਵੇਂ ਮਰਜ਼ੀ ਤੁਸੀਂ ਯੂਜ਼ ਕਰੋ। ਅਤੇ ਉੱਪਰ ਵੀ ਇਹਦੇ ਸਮਾਨ ਰੱਖ ਸਕਦੇ ਹਾਂ, ਕਿਉਂਕਿ ਮਜ਼ਬੂਤ ਬਹੁਤ ਆ ਉੱਪਰੋਂ ਵੀ। ਇੱਕ ਉੱਪਰ ਮੈਂ ਛੋਟਾ ਜਿਹਾ ਸੌਕਸ ਵਾਲਾ ਡੱਬਾ ਰੱਖਤਾ, ਜਿਹਦੇ ਵਿੱਚ ਮੇਰੀਆਂ ਸੌਕਸ ਹੁੰਦੀਆਂ ਨੇ, ਇਹ ਰੱਖਤਾ। ਸਟੋਲ ਰੱਖ ਲਿਆ ਆਪਣੇ। ਇਸ ਤਰੀਕੇ ਨਾਲ ਇੱਕ ਪਾਰਟੀਸ਼ਨ ਹੋ ਗਈ। ਅਤੇ ਇਹਦੇ ਵਿੱਚ ਮੈਂ ਆਪਣੇ ਗਰਮ ਕੁੜਤੀਆਂ ਰੱਖ ਲਈਆਂ, ਮੋਟੀਆਂ ਕੁੜਤੀਆਂ, ਜੋ ਹੁਣ ਅੱਗੇ ਆਉਣ ਵਾਲੇ ਠੰਡ ਵਾਲੇ ਦਿਨਾਂ 'ਚ ਕੰਮ ਆਉਣਗੀਆਂ, ਉਦੋਂ ਮੈਂ ਪਾਉਂਗੀ, ਉਹ ਰੱਖ ਲਏ।
ਇਸ ਤਰੀਕੇ ਨਾਲ ਆਪਾਂ ਆਪਣੇ ਕੱਪੜੇ ਰੱਖੋ, ਬੱਚਿਆਂ ਦੇ ਬੁੱਕਸ ਰੱਖੋ, ਹੈ ਨਾ, ਕੁਛ ਵੀ ਰੱਖੋ, ਬਹੁਤ ਵਧੀਆ ਇਹ ਡੱਬੇ ਆਪਾਂ ਨੂੰ ਕੰਮ ਦਿੰਦੇ ਨੇ, ਮਜ਼ਬੂਤ ਹੋਣ ਵਧੀਆ। ਪਰ ਸੋ ਇਸ ਤਰ੍ਹਾਂ ਮੈਂ ਔਰਗਨਾਈਜ਼ਰ ਯੂਜ਼ ਕੀਤਾ। ਜੇ ਮੈਨੂੰ ਨਾ ਸੈਟਿੰਗ ਆਊਗੀ ਤਾਂ ਮੈਂ ਇਸ ਤੋਂ ਕਿਤੇ ਹੋਰ ਚੱਕ ਕੇ ਹੋਰ ਰੱਖ ਦੂੰਗੀ, ਪਰ ਪਰ ਇਹਨੇ ਕੰਮ ਕਿਤੇ ਨਾ ਕਿਤੇ ਆਈ ਜਾਣਾ, ਕੰਮ ਇਹਨੇ ਆਪਾਂ ਨੂੰ ਪੂਰਾ ਦੇਣਾ, ਜਿੱਥੇ ਮਰਜ਼ੀ ਰੱਖ ਲਓ ਤੁਸੀਂ। ਅਤੇ ਹੁਣ ਸੀ ਸ਼ਾਮ ਦਾ ਟਾਈਮ, ਚਾਹ ਪੀਣ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਵਿੱਚ। ਕਿਚਨ ਦੀ ਸਫਾਈ ਅੱਜ ਹਿੰਮਤ ਹੀ ਕਰਕੇ ਸ਼ੁਰੂ ਕੀਤੀ ਹੈ, ਨਹੀਂ ਤਾਂ ਐਂ ਲੱਗਦਾ ਦਿਨ ਇੰਨੇ ਛੋਟੇ ਨੇ, ਮੈਂ ਸਫਾਈ ਕਰਾਂ ਕਿਹੜੇ ਵੇਲੇ, ਕਰਾਂ ਕਿਹੜੇ ਵੇਲੇ, ਕਿਉਂਕਿ ਸਵੇਰ ਦਾ ਟਾਈਮ ਤਾਂ ਕਿਚਨ 'ਚ ਖਾਣ ਪਕਾਉਣ 'ਚ ਲੰਘ ਜਾਂਦਾ, ਮਾੜੀ ਮੋਟੀ ਡਸਟਿੰਗ ਕਰ ਲਓ, ਬਾਥਰੂਮ ਧੋ ਲਓ, ਕੱਪੜੇ ਧੋ ਲਓ, ਐਂ ਲੰਘ ਜਾਂਦਾ ਸੀਗਾ। ਅਤੇ ਸ਼ਾਮ ਨੂੰ ਸ਼ਾਮ ਦਾ ਟਾਈਮ ਹੋ ਜਾਂਦਾ, ਮੈਨੂੰ ਵੋਕ ਦਾ ਲਾਲਚ ਹੋ ਜਾਂਦਾ, ਮੈਂ ਕਰਾਂ ਸਫਾਈ ਕਿਹੜੇ ਵੇਲੇ। ਫਿਰ ਮੈਂ ਸੋਚਿਆ ਵੀ ਨਹੀਂ, ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਤਾਂ ਮੈਨੂੰ ਕਰਨੀ ਪਊਗੀ। ਅਤੇ ਫਾਈਨਲੀ ਅੱਜ ਕਿਚਨ ਦੀ ਸਫਾਈ ਮੈਂ ਕਰ ਹੀ ਲਈ ਸ਼ੁਰੂ। ਮਹੀਨੇ ਤੋਂ ਕਰਦੀ ਹੁੰਦੀ ਹਾਂ, ਪਰ ਇਸ ਵਾਰੀ ਡੇਢ ਮਹੀਨੇ ਤੋਂ, ਪੌਣੇ ਦੋ ਮਹੀਨੇ ਵਾਂਗੂ ਹੋ ਗਈ ਸਫਾਈ ਹੋਈ ਨਹੀਂ, ਲੇਟ ਹੋ ਗਈ। ਚਲੋ ਐਨੀਵੇਜ਼, ਪਰ ਹੁਣ ਆਪਾਂ ਸਫਾਈ ਕਰਨੀ ਕਰਦੇ ਸ਼ੁਰੂ। ਅਤੇ ਮੈਂ ਪਹਿਲਾਂ ਡਰੋਰ ਦਾ ਸਮਾਨ ਕੱਢਦੀ ਹੁੰਦੀ ਹਾਂ, ਕੱਢ ਕੇ ਡਰੋਰ ਅੰਦਰੋਂ ਸਾਫ਼ ਕਰਕੇ ਫਿਰ ਮੈਂ ਰੱਖਦੀ ਹੁੰਦੀ ਹਾਂ। ਇਸ ਤਰ੍ਹਾਂ ਮੇਰਾ ਇਹ ਰੂਟੀਨ ਹੁੰਦਾ ਹਰ ਮਹੀਨੇ ਸਫਾਈ ਕਰਨ ਦਾ। ਸਾਰੇ ਕਿਚਨ ਦਾ ਸਮਾਨ ਮੈਂ ਇਕੱਠਾ ਨਹੀਂ ਕੱਢਦੀ, ਇੱਕ ਇੱਕ ਡਰੋਰ ਦਾ ਹੀ ਕੱਢਦੀ ਹੁੰਦੀ ਹਾਂ, ਸਾਫ਼ ਕਰਕੇ ਫਿਰ ਮੈਂ ਵਾਪਿਸ ਰੱਖ ਦਿੰਦੀ ਹਾਂ। ਬਹੁਤ ਜ਼ਿਆਦਾ ਖਲਾਰਾ ਵੀ ਨਹੀਂ ਪੈਂਦਾ ਅਤੇ ਆਪਾਂ ਨੂੰ ਵੀ ਐਂ ਨਹੀਂ ਲੱਗਦਾ ਕਿ ਆਪਾਂ ਬਹੁਤ ਵੱਡਾ ਕੰਮ ਇੱਕ ਸਹੇੜ ਲਿਆ, ਹੈ ਨਾ, ਵੀ ਜਿਹਨੂੰ ਨਿਪਟਾਉਣਾ ਔਖਾ ਹੋਊਗਾ। ਥੋੜ੍ਹਾ ਥੋੜ੍ਹਾ ਸਟੈਪ ਵਾਈਜ਼ ਕਰੀਏ ਤਾਂ ਕੰਮ ਹੋ ਜਾਂਦਾ। ਇਹ ਨਹੀਂ ਕਿ ਸਾਰੀ ਕਿਚਨ ਆਪਾਂ ਇੱਕ ਦਿਨ 'ਚ ਹੀ ਕਰਨੀ ਆ, ਦੋ ਦਿਨਾਂ 'ਚ ਕਰੋ, ਤਿੰਨ ਦਿਨਾਂ 'ਚ ਕਰੋ, ਜੇ ਤੁਹਾਡੇ ਕੋਲ ਸਮਾਨ ਜ਼ਿਆਦਾ, ਕਿਚਨ ਵੱਡੀ ਹੈ, ਚਾਹੇ ਵੱਧ ਟਾਈਮ ਲੈ ਲਓ, ਪਰ ਹਾਂ ਸਫਾਈ ਕਰਨੀ ਜ਼ਰੂਰੀ ਹੈ, ਚਾਹੇ ਇੱਕ ਦਿਨ 'ਚ ਕਰੋ, ਚਾਹੇ ਚਾਰ ਦਿਨਾਂ 'ਚ ਕਰੋ, ਮੇਨ ਜਿਹੜਾ ਕੰਮ ਆ ਵੀ ਸਫਾਈ ਕਰਨੀ ਹੈ। ਇੱਕ ਇੱਕ ਡਰੋਰ ਤਾਂ ਮੈਂ ਸਮਾਨ ਕੱਢਦੀ ਹੁੰਦੀ ਹਾਂ, ਸਾਫ਼ ਕਰਕੇ ਰੱਖਦੀ ਹਾਂ, ਫਿਰ ਨੈਕਸਟ ਡਰੋਰ ਸ਼ੁਰੂ ਕਰਦੀ ਹੁੰਦੀ ਹਾਂ, ਪਰ ਸਮਾਨ ਮੈਂ ਸਾਰਾ ਟੋਟਲੀ ਬਾਹਰ ਕੱਢ ਕੇ ਫਿਰ ਸਫਾਈ ਕਰਦੀ ਹੁੰਦੀ ਹਾਂ। ਇਹਦੇ ਨਾਲ ਕੀ ਹੁੰਦਾ, ਆਪਣੇ ਸਮਾਨ ਦੀ ਵੀ ਨਿਗਾਹ ਪੈ ਜਾਂਦੀ ਆਪਣੇ ਸਮਾਨ 'ਤੇ, ਕੀ ਕੁਛ ਆਪਣੇ ਕੋਲ ਹੈਗਾ, ਕੀ ਆਪਾਂ ਯੂਜ਼ ਕਰ ਰਹੇ ਹਾਂ ਅਤੇ ਕਿਹੜੀ ਚੀਜ਼ ਇਹੋ ਜਿਹੀ ਹੈ ਜਿਹੜੀ ਆਪਣੇ ਤੋਂ ਯੂਜ਼ ਨਹੀਂ ਹੋ ਰਹੀ, ਆਪਣੇ ਤੋਂ ਲੁਕੀ ਰਹਿ ਗਈ ਜਾਂ ਪਿੱਛੇ ਪਈ ਰਹਿ ਗਈ, ਉਹ ਵੀ ਪਤਾ ਲੱਗ ਜਾਂਦਾ। ਬੋਟਲਸ ਵੀ ਆਪਣੀਆਂ ਸਾਰੀਆਂ, ਡੱਬੇ ਡੁੱਬੇ ਮਸਾਲੇ ਵਾਲੇ ਬੋਟਲ ਸਾਰੀਆਂ ਸਾਫ਼ ਹੋ ਜਾਂਦੀਆਂ ਨੇ। ਆਹ ਦੇਖੋ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਟਾਈਮ ਪਾ ਕੇ ਅੰਦਰ ਕੁਛ ਨਾ ਕੁਛ ਗਿਰ ਜਾਂਦਾ ਡਰੋਰ ਵੀ, ਜਿਵੇਂ ਜੀਰਾ, ਅਜਵਾਇਣ ਵਗੈਰਾ ਗਿਰਿਆ ਪਿਆ, ਕੁਛ ਨਾ ਕੁਛ ਗਿਰਦਾ ਰਹਿੰਦਾ। ਲਿਕੁਇਡ ਮੇਰੇ ਕੋਲ ਕਿਚਨ 'ਚ ਇਹੋ ਜਿਹਾ ਕੁਛ ਵੀ ਨਹੀਂ ਜਿਹੜਾ ਡੁੱਲੇ, ਬਸ ਇੱਦਾਂ ਸੁੱਕੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਮਾੜੀਆਂ ਮੋਟੀਆਂ ਹੋ ਜਾਂਦੀਆਂ ਨੇ, ਗਿਰ ਜਾਂਦੀਆਂ ਨੇਗੀਆਂ ਯੂਜ਼ ਕਰਨ ਲੱਗੇ, ਚੱਕਣ ਧਰਨ ਲੱਗੇ। ਅਤੇ ਇਸ ਤਰੀਕੇ ਨਾਲ ਆਪਣੀ ਫਿਰ ਕਿਚਨ ਨਾ ਸਾਫ਼ ਰਹਿੰਦੀ। ਜੇ ਆਪਾਂ ਮਹੀਨੇ ਤੋਂ ਸਾਫ਼ ਕਰੋ ਜਾਂ ਜਿਵੇਂ ਵੀ ਤੁਸੀਂ ਤੁਹਾਨੂੰ ਠੀਕ ਲੱਗਦਾ ਆਪਣੀ ਕਿਚਨ ਦੇ ਅਕੋਰਡਿੰਗ, ਆਪਣੀ ਤੁਸੀਂ ਸਮਾਨ ਦੇ ਅਕੋਰਡਿੰਗ, ਡੇਢ ਮਹੀਨੇ ਤੋਂ, ਦੋ ਮਹੀਨੇ ਤੋਂ ਸਫਾਈ ਕਰਨੀ ਪਰ ਜ਼ਰੂਰੀ ਆ। ਜੇ ਆਪਾਂ ਕਵਾਂਗੇ ਛੇ ਮਹੀਨੇ ਤੋਂ ਸਾਫ਼ ਕਰਾਂਗੇ ਕਿਚਨ ਜਾਂ ਸਾਲ ਤੋਂ ਸਾਫ਼ ਕਰਾਂਗੇ, ਹੈ ਨਾ, ਫਿਰ ਆਪਾਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਇਸ ਕਰਕੇ ਮੈਂ ਇਹ ਰੂਟੀਨ ਬਣਾਇਆ ਹੋਇਆ, ਮੈਂ ਹਰ ਮਹੀਨੇ ਤੋਂ ਆਪਣੀ ਕਿਚਨ ਸਾਫ਼ ਕਰਦੀ ਹਾਂ।
ਫਿਰ ਬਹੁਤ ਜ਼ਿਆਦਾ ਗੰਦੀ ਵੀ ਨਹੀਂ ਹੁੰਦੀ, ਆਪਾਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਵੀ ਨਹੀਂ ਪੈਂਦੀ। ਔਰ ਡਰੋਅਰਸ ਦੇ ਵਿੱਚ ਲਾਈਨਰ ਲਗਾਉਣੇ ਵੀ ਬਹੁਤ ਜ਼ਰੂਰੀ ਨੇ। ਫਿਰ ਨੀਚੋਂ ਆਪਾਂ ਨੂੰ ਡਰੋਅਰ ਜ਼ਿਆਦਾ ਮਿਹਨਤ ਕਰਕੇ ਸਾਫ਼ ਨਹੀਂ ਕਰਨੇ ਪੈਂਦੇ, ਉਹ ਨੀਚੋਂ ਸਾਫ਼ ਹੀ ਰਹਿੰਦੇ, ਬਸ ਇੱਕ ਸਿਰਫ ਕੱਪੜਾ ਹੀ ਮਾਰਨਾ ਹੁੰਦਾ। ਜੇ ਕੁਛ ਗਿਰੂ ਤਾਂ ਲਾਈਨਰਸ 'ਤੇ ਗਿਰੂਗਾ। ਔਰ ਇਹ ਵਾਸ਼ੇਬਲ ਹੁੰਦੇ ਨੇ, ਆਪਾਂ ਇਹਨਾਂ ਨੂੰ ਗਿੱਲੇ ਕੱਪੜੇ ਨਾਲ ਵੀ ਸਾਫ਼ ਕਰ ਸਕਦੇ ਹਾਂ, ਪਾਣੀ ਨਾਲ ਆਪਾਂ ਧੋ ਵੀ ਸਕਦੇ ਹਾਂ। ਸਾਲੋਂ ਸਾਲ ਇਹ ਚੱਲਦੇ ਨੇ, ਖਰਾਬ ਨਹੀਂ ਹੁੰਦੇ ਹੈਗੇ। ਇਸ ਕਰਕੇ ਲਾਈਨਰਸ ਜ਼ਰੂਰ ਵਧੀਆ ਲਾਓ ਡਰੋਅਰਸ ਵਿੱਚ ਜਿਹੜੇ ਵਾਸ਼ੇਬਲ ਹੋਣ। ਹੁਣ ਜਿਹੜਾ ਬਾਕਸ ਪਈ ਸੀ ਮੇਰੇ ਕੋਲ, ਜਿਹਦੇ ਵਿੱਚ ਮੈਂ ਬੋਟਲਸ ਰੱਖੀਆਂ ਹੋਈਆਂ ਸੀ, ਇਹਨਾਂ ਨੂੰ ਇੱਕ ਇੱਕ ਬੋਟਲ ਕੱਢ ਕੇ ਨਾਲ ਤਾਂ ਮੈਂ ਇਹਨਾਂ ਨੂੰ ਸਾਫ਼ ਕਰ ਦੂੰਗੀ ਅਤੇ ਨਾਲੇ ਜਿਹੜੀ ਕੋਈ ਬੋਟਲ ਖਾਲੀ ਪਈ ਆ ਜਾਂ ਚੀਜ਼ ਖਰਾਬ ਹੋ ਗਈ, ਨਹੀਂ ਮੈਨੂੰ ਪਤਾ ਲੱਗਿਆ, ਮੈਂ ਯੂਜ਼ ਨਹੀਂ ਕਰੀ, ਉਹ ਵੀ ਪਤਾ ਲੱਗ। ਜਿਵੇਂ ਹੁਣ ਜੈਮ ਵਾਲੀ ਬੋਟਲ ਖਾਲੀ ਪਈ ਸੀ, ਉਹ ਮੈਂ ਕੱਢਤੀ, ਹੁਣ ਵਾਸ਼ ਕਰ ਦੂੰਗੀ। ਇਸ ਤਰੀਕੇ ਨਾਲ ਆਪਣੀ ਨਜ਼ਰ ਵੀ ਸਾਰੇ ਸਮਾਨ 'ਤੇ ਜਾਂਦੀ ਹੈ, ਕੀ ਕੁਛ ਆਪਣੇ ਕੋਲ ਹੈਗਾ। ਦੇਖੋ, ਡੱਬਾ ਮੈਂ ਝਾੜਿਆ, ਡੱਬੇ ਦੇ ਵਿੱਚੋਂ ਵੀ ਨਿੱਕਾ ਨਿੱਕਾ ਜਿਹਾ ਕਿੰਨਾ ਕੁਛ ਨਿਕਲਿਆ ਆ। ਇਹ ਤਾਂ ਹੀ ਮੈਂ ਬਾਕਸ ਲਗਾਏ ਹੋਏ ਨੇ ਤਾਂ ਕਿ ਜੇ ਕੁਛ ਗਿਰਦਾ ਵੀ ਤਾਂ ਬਾਕਸ ਕੱਢ ਕੇ ਆਪਾਂ ਸਾਫ਼ ਕਰ ਸਕਦੇ ਹਾਂ। ਬਾਕੀ ਸਫਾਈ ਦੇ ਟਾਈਮ ਆਪਾਂ ਨਿੱਕੇ ਨਿੱਕੇ ਸ਼ੀਸ਼ਿਆਂ, ਇੱਕ ਇੱਕ ਸ਼ੀਸ਼ੀ ਚੱਕਣੀ ਔਖੇ ਆ, ਕਈ ਵਾਰ ਚੱਕਦੇ ਧਰਦੇ ਟੁੱਟ ਜਾਂਦੀਆਂ ਨੇ। ਇਸ ਤੋਂ ਬਿਹਤਰ ਹੈ ਕਿ ਤੁਸੀਂ ਬਾਕਸ ਚੱਕ ਲਓ ਸਾਰਾ, ਬਾਹਰ ਕੱਢ ਲਓ ਅਤੇ ਸਾਫ਼ ਕਰਕੇ ਫੇਰ ਰੱਖ ਦਿਓ। ਉਹੀ ਗੱਲ, ਆਪਾਂ ਔਰਗਨਾਈਜ਼ਰ ਕਿੱਥੇ ਕਿੱਥੇ ਲਿਆ ਕੇ ਲਾਵਾਂਗੇ, ਹੈ ਨਾ? ਬਾਜ਼ਾਰ ਵਿੱਚੋਂ ਆਪਾਂ ਪੈਸੇ ਲਾ ਕੇ ਔਰਗਨਾਈਜ਼ਰ ਖਰੀਦਦੇ ਹਾਂ, ਪਰ ਕਿੰਨੇ ਕੁ ਖਰੀਦਾਂਗੇ? ਕਿਉਂਕਿ ਹਰ ਇੱਕ ਜਗ੍ਹਾ ਮੈਨੂੰ ਲੱਗਦਾ ਬਹੁਤ ਵਧੀਆ ਕੰਮ ਕਰਦੇ ਨੇ ਔਰਗਨਾਈਜ਼ਰ। ਇਸ ਕਰਕੇ ਇਹੋ ਜਿਹੇ ਡੱਬੇ ਮੈਂ ਘਰੇ ਬਣਾ ਕੇ ਲਗਾਏ ਹੋਏ ਨੇ, ਮੇਰਾ ਕੰਮ ਚੱਲ ਰਿਹਾ, ਠੀਕ ਹੈ। ਪੈਸੇ ਲਾ ਕੇ ਜਦੋਂ ਮਰਜ਼ੀ ਚੀਜ਼ ਖਰੀਦ ਲਓ, ਪਰ ਜਿਹੜੇ ਬਿਨਾਂ ਪੈਸਿਆਂ ਤੋਂ ਆਪਾਂ ਚੀਜ਼ ਘਰੇ ਬਣਾਉਂਦੇ ਵਰਤਦੇ ਨਾ, ਉਹਦੀ ਖੁਸ਼ੀ ਅਲੱਗ ਹੀ ਹੁੰਦੀ ਹੈ। ਉਹਦਾ ਆਪਾਂ ਨੂੰ ਚਾਅ ਹੁੰਦਾ ਕਿ ਆਪਾਂ ਫਰੀ 'ਚ ਬਣਾਈ ਹੈ ਚੀਜ਼, ਦੇਖੋ ਮੇਰੀ ਕਿੰਨੇ ਟਾਈਮ ਤੋਂ ਇਹ ਚੀਜ਼ ਚੱਲ ਰਹੀ ਹੈ। ਔਰ ਮੈਂ ਇੱਕ ਦੋ ਢਾਈ ਸਾਲਾਂ ਤੋਂ ਮੈਂ ਬਾਕਸ ਯੂਜ਼ ਕਰ ਰਹੀ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਏ ਹੈਗੇ। ਔਰ ਗੱਤੇ ਦੇ ਬਾਕਸ ਦੇਖੋ, ਕਾਗਜ਼ ਨਾਲ ਰੈਪ ਕਰੇ ਹੋਏ ਨੇ, ਕੋਈ ਇਹ ਨਹੀਂ ਹੈਗਾ ਪਲਾਸਟਿਕ ਦੇ ਨੇ। ਦੋ ਢਾਈ ਸਾਲਾਂ ਤੋਂ ਮੈਂ ਇਹਨਾਂ ਨੂੰ ਯੂਜ਼ ਕਰ ਰਹੀ ਹਾਂ, ਬਿਲਕੁਲ ਖਰਾਬ ਨਹੀਂ ਹੋਏ ਹੈਗੇ। ਔਰ ਦੂਸਰਾ ਬਾਕਸ 'ਚ ਵੀ ਮੈਂ ਸਾਰੀਆਂ ਬੋਟਲਸ ਬਾਹਰ ਕੱਢਤੀਆਂ ਅਤੇ ਜਿਹੜਾ ਮੈਨੂੰ ਲੱਗੀ ਚੀਜ਼ ਕੰਮ ਦੀ ਹੈਗੀ ਮੈਂ ਰੱਖ ਲਈ, ਜਿਹੜਾ ਮੈਨੂੰ ਲੱਗਿਆ ਯੂਜ਼ ਨਹੀਂ ਹੋ ਰਹੀ, ਮੈਨੂੰ ਪਤਾ ਲੱਗ ਗਿਆ ਵੀ ਆਹ ਚੀਜ਼ ਮੈਂ ਯੂਜ਼ ਨਹੀਂ ਕੀਤੀ, ਮੈਂ ਕਰਨੀ ਆ ਨਾ ਕਰਨੀ ਆ, ਬਾਹਰ ਕੱਢ ਦੂੰਗੀ। ਇਸ ਟਾਈਮ 'ਤੇ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ। ਜੇ ਆਪਾਂ ਟਾਈਮ ਟੂ ਟਾਈਮ ਕਿਚਨ ਦੀ ਸਫਾਈ ਕਰਦੇ ਰਹੀਏ ਨਾ, ਫਿਰ ਆਪਣੀ ਕਿਚਨ 'ਚ ਬਹੁਤ ਜ਼ਿਆਦਾ ਸਮਾਨ ਜਮ੍ਹਾਂ ਨਹੀਂ ਹੁੰਦਾ, ਕੋਈ ਚੀਜ਼ ਐਕਸਪਾਇਰ ਨਹੀਂ ਹੁੰਦੀ ਪਈ, ਖਰਾਬ ਨਹੀਂ ਹੁੰਦੀ ਹੈਗੀ ਅਤੇ ਆਪਣੇ ਪੈਸੇ ਵੇਸਟ ਹੋਣ ਤੋਂ ਵੀ ਬਚਦੇ ਨੇ। ਮੇਰੇ ਕੋਲ ਨਾ ਚਿਲੀ ਫਲੇਕਸ ਦੇ ਪਾਊਚ ਪਏ ਸੀ, ਕਿਤੇ ਬੱਚੇ ਲੈ ਕੇ ਆਏ ਹੋਣੇ ਅਤੇ ਮੈਂ ਯੂਜ਼ ਨਹੀਂ ਕਰੇ, ਐਈਂ ਪਏ ਨੇ ਕਾਫੀ ਟਾਈਮ ਦੇ। ਅਤੇ ਮੈਂ ਸੋਚਿਆ ਚਲੋ ਅੱਜ ਬੋਟਲ 'ਚ ਪਾ ਲੈਂਦੇ, ਕਿਉਂਕਿ ਮੈਂ ਬੋਟਲ ਵਾਲੇ ਚਿਲੀ ਫਲੇਕਸ ਯੂਜ਼ ਕਰਦੀ ਹਾਂ, ਇਹ ਮੈਂ ਕਰੀ ਨਹੀਂ ਹੈਗੀ, ਭੁੱਲ ਜਾਈਦਾ ਸੀ ਜਦੋਂ ਯੂਜ਼ ਕਰਨੇ ਹੁੰਦੇ ਸੀਗੇ, ਲੋੜ ਪੈਂਦੀ ਸੀ ਅਤੇ ਮੈਂ ਬੋਟਲ ਚੱਕ ਲੈਂਦੀ ਸੀ, ਕਿਉਂਕਿ ਬੋਟਲ ਦੀ ਹੀ ਆਦਤ ਸੀ। ਫਿਰ ਮੈਂ ਅੱਜ ਕੱਟ ਕੇ ਆਹ ਵਾਲੇ ਚਿਲੀ ਫਲੇਕਸ ਵੀ ਮੈਂ ਬੋਟਲ 'ਚ ਰੀਫਿਲ ਕਰ ਲਿਆ। ਮੈਂ ਕਿਹਾ ਚਲੋ ਜਦੋਂ ਮੈਂ ਯੂਜ਼ ਕਰੂੰਗੀ ਤਾਂ ਇਹਦੇ ਵਿੱਚੋਂ ਹੀ ਕਰੂੰਗੀ। ਇਸ ਤਰ੍ਹਾਂ ਪੈਕੇਟ ਮੇਰੇ ਵੇਸਟ ਵੀ ਨਹੀਂ ਗਏ ਅਤੇ ਮੇਰੇ ਚਿਲੀ ਫਲੇਕਸ ਜਿਹੜੇ ਪਏ ਸੀ ਪਾਊਚ ਵਿੱਚ, ਉਹ ਵੀ ਕੰਮ ਆ ਗਏ। ਇਸ ਤਰੀਕੇ ਨਾਲ ਆਪਣਾ ਸਾਰੀ ਚੀਜ਼ ਫਿਰ ਬਾਹਰ ਨਿਕਲ ਆਉਂਦੀ, ਆਪਾਂ ਸਫਾਈ ਕਰਦੇ ਹਾਂ।
ਕਦੇ ਵੀ ਆਪਣਾ ਕਿਚਨ ਸਮਾਨ ਖਰਾਬ ਨਹੀਂ ਜਾਂਦਾ ਫਿਰ। ਔਰ ਇੱਕ ਦੋ ਪਾਊਚ ਸਨੈਪਿਨ ਦੇ ਪਏ ਸੀਗੇ, ਇਹਦੇ ਵਿੱਚ ਉਹ ਸੀ ਗਾਰਲਿਕ ਅਤੇ ਅਨੀਅਨ ਦਾ ਪਾਊਡਰ ਸੀਗਾ, garlic powder and onion powder ਸੀਗਾ, ਚੀਜ਼ ਪਾਊਡਰ ਵਿੱਚ ਮਿਕਸ ਸੀ। ਇਹ ਵੀ ਬੱਚੇ ਲੈ ਕੇ ਆਏ ਹੁਣ ਕਿਤੇ, ਇਹ ਵੀ ਐਂ ਪਿਆ ਸੀਗਾ। ਇਹ ਵੀ ਮੈਂ ਪੜ੍ਹਿਆ ਉੱਪਰ ਵੀ ਕੀ ਆ, ਫਿਰ ਮੈਂ ਇਹ ਵੀ ਡੱਬੀ ਵਿੱਚ ਕੱਢ ਲਿਆ। ਮੈਂ ਕਿਹਾ ਕਈ ਵਾਰ ਆਪਾਂ ਬ੍ਰੈਡ ਪੀਜ਼ਾ ਬਣਾਉਣਾ ਜਾਂ ਪੀਜ਼ਾ ਬਣਾਉਣਾ ਕਰੇ, ਉਹਦੇ ਉੱਪਰ ਥੋੜ੍ਹਾ ਥੋੜ੍ਹਾ ਸਪ੍ਰਿੰਕਲ ਕਰਦਿਆ ਕਰਾਂਗੇ, ਜਾਂ ਫਿਰ ਸੈਂਡਵਿਚ ਬਣਾਉਣੇ ਉਹਦੇ ਵਿੱਚ ਪਾਇਆ ਕਰੂਗਾ। ਔਰ ਮੈਂ ਇਹਦੀ ਖੁਸ਼ਬੂ ਲੈ ਕੇ ਦੇਖ ਰਹੀ ਸੀ ਵੀ ਸੱਚੀ ਗਾਰਲਿਕ ਦੀ ਆ ਰਹੀ ਹੈ, ਅੱਛੀ ਫਲੇਵਰ ਸੀਗਾ ਇਹਦਾ ਵੀ। ਇਸ ਤਰੀਕੇ ਨਾਲ ਆਪਣੀਆਂ ਚੀਜ਼ਾਂ ਯੂਜ਼ 'ਚ ਆ ਜਾਂਦੀਆਂ ਨੇ। ਜੇ ਆਪਾਂ ਸਫਾਈ ਕਰਾਂਗੇ ਨਹੀਂ, ਸਮਾਨ ਕੱਢਾਂਗੇ ਨਹੀਂ, ਫਿਰ ਉਹ ਅੰਦਰ ਪਈਆਂ ਹੀ ਖਰਾਬ ਹੋ ਜਾਂਦੀਆਂ ਨੇ। ਅਤੇ ਕਿਚਨ ਦੀ ਸਫਾਈ ਮੇਰੀ ਹਜੇ ਚੱਲ ਰਹੀ ਸੀਗੀ, ਇੰਨੇ ਦਵਿੰਦਰ ਆ ਗਏ, ਕਹਿੰਦੇ ਮੈਨੂੰ ਚਾਹ ਨਾਲ ਬਣਾ ਦਿਓ ਓਮਲੇਟ। ਅਤੇ ਇੱਧਰ ਬਣ ਰਿਹਾ ਸੀ ਓਮਲੇਟ, ਇੱਧਰ ਮੈਂ ਰੱਖੀ ਹੋਈ ਦਵਿੰਦਰ ਲਈ ਚਾਹ। ਇਸ ਤਰ੍ਹਾਂ ਸਫਾਈ ਕਰਦੇ ਕਰਦੇ ਜੇ ਵਿੱਚੋਂ ਹਟਣਾ ਪੈ ਜੇ ਨਾ, ਥੋੜ੍ਹਾ ਅੱਛਾ ਜਿਹਾ ਲੱਗਦਾ, ਕਿਉਂਕਿ ਮੈਂ ਮਸਾਂ ਮਨ ਜਿਹਾ ਬਣਾ ਕੇ ਸਫਾਈ ਕਰਨ ਲੱਗਦਾ। ਚਲੋ ਐਨੀਵੇਜ਼ ਸਫਾਈ ਤਾਂ ਮੈਂ ਕਰ ਲਈ ਸੀ ਬਾਅਦ ਵਿੱਚ ਕੰਪਲੀਟ। ਅਤੇ ਨਾਲ ਮੈਂ ਬਣਾ ਲਈ ਸੀ ਪੋਪਕੋਰਨ। ਠੰਡ ਜਿਹੀ ਸੀ, ਮੈਂ ਪੋਪਕੋਰਨ ਨੂੰ ਅੱਜ ਦਿਲ ਕਰ ਰਿਹਾ, ਪੋਪਕੋਰਨ ਵੀ ਬਣ ਗਏ, ਗਰਮਾ ਗਰਮ ਖਾਵਾਂਗੇ ਦੇਸੀ ਘਿਓ ਵਾਲੇ ਪੋਪਕੋਰਨ। ਔਰ ਇੱਧਰ ਡਿਨਰ ਵਿੱਚ ਮੈਂ ਅੱਜ ਬਣਾਈ ਸੀ ਆਪਣੇ ਲਈ ਖਿਚੜੀ, ਬਹੁਤ ਟਾਈਮ ਬਾਅਦ, ਚਾਵਲ, ਓਟਸ, ਦਲੀ ਹੋਈ ਹਰੀ ਮੂੰਗੀ ਦਾਲ ਦੀ ਅਤੇ ਸਬਜ਼ੀਆਂ ਪਾ ਕੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।